ਜਿੱਥੇ ਨਾਮ ਆ ਗਿਆ ਉੱਥੇ ਹਉਮੈ ਹੈ ਹੀ ਨਹੀਂ, ਉੱਥੇ ਹਉਮੈ ਖਤਮ ਹੋ ਜਾਂਦੀ ਹੈ। ਹੌਲੀ ਹੌਲੀ ਜਦੋਂ ਅਸੀਂ ਸਤਸੰਗ ਕਰਦੇ ਹਾਂ, ਜਿਉਂ-ਜਿਉਂ ਸ਼ਬਦ ਸਾਡੇ ਮਨ ਵਿੱਚ ਵਸਦੇ ਆ, ਤਾਂ ਫਿਰ ਆਪ ਹੀ ਹਉਮੈ ਦੂਰ ਹੁੰਦੀ ਹੈ। ਹਉਮੈ ਦਾ ਪਰਦਾ ਜਦੋਂ ਅੱਖਾਂ ਤੇ ਪਿਆ ਹੁੰਦਾ, ਫਿਰ ਕੁਝ ਵੀ ਚੰਗਾ ਨਹੀਂ ਲੱਗਦਾ, ਉਧਰ ਧਿਆਨ ਹੀ ਨਹੀਂ ਦਿੰਦਾ ਬੰਦਾ। ਉਹ ਆਪਣੀ ਹਉਮੈ, ਆਪਣੇ ਹੰਕਾਰ ਵਿੱਚ ਉਹਨੂੰ ਸੁਣਨਾ ਹੀ ਨਹੀਂ ਸਮਝਦਾ ਕਿ ਮੈਂ ਕੋਸ਼ਿਸ਼ ਵੀ ਕਰਾਂ ਕਿ ਮਨਾ ਇਹ ਜੀਵਨ ਕਾਹਦੇ ਲਈ ਮਿਲਿਆ, ਗੁਰੂ ਜੀ ਕੀ ਕਹਿੰਦੇ ਆ, ਕੀ ਕਰਨਾ ਚਾਹੀਦਾ, ਇਸ ਸੰਸਾਰ ਤੇ ਆ ਕੇ ਕੀ ਕਰ ਰਹੇ ਹਾਂ, ਕਾਹਦੇ ਲਈ ਹਉਮੈ, ਈਰਖਾ, ਹੰਕਾਰ, ਕਿ ਚਾਰ ਰੋਜ਼ ਦੇ ਇੱਕ ਪ੍ਰਾਹੁਣੇ ਇਸ ਸੰਸਾਰ ਤੇ ਆਏ ਹੋਏ ਹਾਂ ਤੇ ਚਲੇ ਜਾਣਾ ਹੈ, ਫਿਰ ਕਾਹਦੇ ਲਈ? ਮਹਾਰਾਜ ਕਹਿੰਦੇ ਆ, ਹਉਮੈ ਮਾਰ ਸਦ ਮਨ ਵਸਾਇਆ, ਹਰ ਰਾਖਿਆ ਉਰ ਧਾਰ। ਉਰ ਭਾਵ ਹਿਰਦੇ ਵਿੱਚ। ਜਿਸੇ ਬੁਝਾਏ ਸੋਈ ਬੂਝੈ, ਜਿਸਨੋ ਆਪੇ ਲਏ ਮਿਲਾਏ। ਉਹੀ ਮਨੁੱਖ ਇਸ ਸਹੀ ਜੀਵਨ ਰਾਹ ਨੂੰ ਸਮਝਦਾ ਹੈ ਜਿਹਨੂੰ ਪਰਮਾਤਮਾ ਆਪ ਸੋਝੀ ਬਖਸ਼ਦਾ ਹੈ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੋ ਸਾਡੀ ਰੱਖਿਆ ਕਰ ਹੈ, ਉਸੇ ਅੱਗੇ ਅਰਦਾਸ ਕਰਦੇ ਹਾਂ ਕਿ ਪਾਤਸ਼ਾਹ ਤੁਸੀਂ ਸਾਡੀ ਰੱਖਿਆ ਕਰੋ, ਭਾਵ ਆਪਣੇ ਨਾਮ ਦੀ ਦਾਤ ਬਖਸ਼ੋ, ਸੋਝੀ ਬਖਸ਼ੋ, ਵਿਵੇਕ ਬੁੱਧ ਬਖਸ਼ੋ, ਵਿਵੇਕ ਦਾਨ, ਵਿਚਾਰਵਾਨ ਬੁੱਧ, ਚੰਗੇ ਮਾੜੇ ਦੀ ਪਰਖ ਕਰਨ ਦੀ ਬੁੱਧੀ, ਜਿਸ ਨੂੰ ਪਰਮਾਤਮਾ ਆਪ ਸੋਝੀ ਬਖਸ਼ਦਾ ਹੈ, ਜਿਨ੍ਹਾਂ ਨੂੰ ਆਪ ਆਪਣੇ ਚਰਨਾਂ ਨਾਲ ਜੋੜਦਾ ਹੈ। ਅਨੰਦਿਨ ਬਾਣੀ ਸ਼ਬਦੇ ਗਾਵੈ, ਸਾਚ ਰਹਿ ਲਿਵ ਲਾਏ। ਫਿਰ ਪਾਤਸ਼ਾਹ ਕਹਿੰਦੇ ਆ, ਉਹ ਮਨੁੱਖ ਗੁਰੂ ਦੀ ਬਾਣੀ ਦੇ ਰਾਹੀਂ, ਗੁਰੂ ਦੇ ਸ਼ਬਦ ਦੇ ਰਾਹੀਂ ਪ੍ਰਭੂ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਹੈ। ਰਾਹ ਇੱਕੋ ਹੀ ਹੈ, ਬਾਣੀ ਦਾ ਸ਼ਬਦ, ਗੁਰੂ ਦੀ ਬਾਣੀ, ਕਿਉਂਕਿ ਸਾਡਾ ਗੁਰੂ ਹੀ ਬਾਣੀ ਹੈ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਮਹਾਰਾਜ ਕਹਿੰਦਾ ਸਾਰੇ ਅੰਮ੍ਰਿਤ, ਸਾਰੇ ਰਸ ਇਸ ਗੁਰਬਾਣੀ ਵਿੱਚ ਹਨ, ਹੋਰ ਕਿਤੇ ਰਸ ਹੀ ਨਹੀਂ ਗੁਰੂ ਪਿਆਰੇ। ਇਸੇ ਕਰਕੇ ਸਾਰੀਆਂ ਚੀਜ਼ਾਂ ਤੋਂ ਦੂਰ ਹੋ ਕੇ ਬਾਣੀ ਪੜ੍ਹਨੀ, ਬਾਣੀ ਦਾ ਨਿਤਨੇਮ ਕਰਨਾ।
ਤੇ ਬਾਣੀ ਦੇ ਪਾਠ ਕਰਨੇ, ਜਪਜੀ ਸਾਹਿਬ ਦੇ ਪਾਠ ਕਰਨੇ, ਇਹ ਕੋਈ ਪਖੰਡ ਨਹੀਂ ਹੈ। ਜਪਜੀ ਸਾਹਿਬ ਦੇ ਪਾਠ ਕਰੋ, ਚੌਪਈ ਸਾਹਿਬ ਦੇ ਪਾਠ ਕਰ ਸਕਦੇ ਹੋ, ਸੁਖਮਨੀ ਸਾਹਿਬ ਦੇ ਪਾਠ ਕਰਦੇ ਹੋ। ਤੇ ਬੜੇ ਸੰਗਤਾਂ ਨੇ ਪ੍ਰੋਗਰਾਮ ਰੱਖੇ ਹੋਏ ਨੇ ਸਪੈਸ਼ਲ, ਜਿੱਥੇ ਕੋਈ ਕਿਸੇ ਦਿਨ ਪਾਠ ਕਰਦਾ ਹੈ, ਕੋਈ ਛੁੱਟੀ ਵਾਲੇ ਦਿਨ ਪਾਠ ਕਰਦੇ ਨੇ, ਕੋਈ ਅੰਮ੍ਰਿਤ ਵੇਲੇ ਪਾਠ ਕਰਦੇ ਨੇ। ਇਸ ਤਰ੍ਹਾਂ ਮਨ ਮੇਰੇ ਖਿਨ ਖਿਨ ਨਾਮ ਸੰਭਾਲ। ਪਾਤਸ਼ਾਹ ਕਹਿੰਦੇ ਆ ਕਿ ਹੇ ਮੇਰਿਆ ਮਨਾ, ਪਰਮਾਤਮਾ ਦਾ ਨਾਮ ਇੱਕ ਇੱਕ ਖਿਨ ਯਾਦ ਕਰਦਾ ਰਹੇ, ਖਿਨ ਖਿਨ ਨਾਮ ਸੰਭਾਲ। ਗੁਰ ਕੀ ਦਾਤ ਸ਼ਬਦ ਸੁਖ ਅੰਤਰ, ਸਦਾ ਨਿਵੈ ਤੇਰੇ ਨਾਲ। ਗੁਰੂ ਦੇ ਬਖਸ਼ੇ ਸ਼ਬਦ ਦਾ ਆਨੰਦ ਤੇਰੇ ਅੰਦਰ ਟਿਕਿਆ ਰਹੇਗਾ। ਤਾਂ ਹੇ ਮਨ, ਇਹ ਹਰੀ ਨਾਮ ਤੇਰੇ ਨਾਲ ਸਦਾ ਸਾਥ ਬਣਾਈ ਰੱਖੇਗਾ, ਹੋਰ ਕੋਈ ਚੀਜ਼ ਸਾਥ ਜਾਣ ਵਾਲੀ ਨਹੀਂ ਹੈ। ਮਨਮੁਖ ਪਖੰਡ ਕਦੇ ਨਾ ਚੂਕੈ, ਦੂਜੈ ਭਾਏ ਦੁਖ ਪਾਏ। ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦਾ ਪਖੰਡ ਕਦੇ ਮੁੱਕਦਾ ਨਹੀਂ ਹੈ। ਮਨ ਦੇ ਪਿੱਛੇ ਤੁਰਨ ਵਾਲਾ ਮਨੁੱਖ ਫਸਦਾ ਤੁਰਿਆ ਜਾਂਦਾ ਹੈ, ਕਿਉਂਕਿ ਮਨ ਬਹੁਤ ਤਰ੍ਹਾਂ ਦੀਆਂ ਗੱਲਾਂ ਕਬੂਲ ਕਰਦਾ ਹੈ। ਇਸ ਤਰ੍ਹਾਂ ਕਰਕੇ ਫਾਇਦਾ ਹੋ ਜਾਏਗਾ, ਆਹ ਕਰਕੇ ਮੇਰਾ ਫਾਇਦਾ ਹੋ ਜਾਏਗਾ, ਪਰ ਨਹੀਂ। ਪਾਤਸ਼ਾਹ ਕਹਿੰਦੇ ਆ ਮਨ ਮੁਖ ਪਖੰਡ ਕਦੇ ਨਾ ਚੁੱਕੈ। ਮਨ ਦੇ ਪਿੱਛੇ ਤੁਰਨ ਵਾਲੇ ਦਾ ਪਖੰਡ ਹੈ ਜਿਹੜਾ ਉਹ ਖਤਮ ਨਹੀਂ ਹੁੰਦਾ, ਤੇ ਗੁਰੂ ਦੇ ਪਿੱਛੇ ਤੁਰਨ ਵਾਲੇ ਦਾ ਪਖੰਡ ਹੈ ਜਿਹੜਾ ਉਹ ਖਤਮ ਹੋ ਜਾਂਦਾ ਹੈ। ਮਨਮੁਖ ਪਖੰਡ ਕਦੇ ਨਾ ਚੁੱਕੈ, ਦੂਜੈ ਭਾਏ ਦੁਖ ਪਾਏ। ਤੇ ਪਾਤਸ਼ਾਹ ਕਹਿੰਦੇ ਆ ਉਹ ਮਾਇਆ ਦੇ ਮੋਹ ਵਿੱਚ ਦੁੱਖ ਸਹਾਰਦਾ ਰਹਿੰਦਾ ਹੈ, ਪਰਮਾਤਮਾ ਚੇਤੇ ਹੀ ਨਹੀਂ ਆਉਂਦਾ, ਨਾਮ ਵਿਸਰ ਜਾਂਦਾ ਹੈ। ਨਾਮ ਵਿਸਾਰ ਵਿਖਿਆ ਮਨ ਰਾਤੇ, ਬਿਰਥਾ ਜਨਮ ਗਵਾਏ। ਪਾਤਸ਼ਾਹ ਕਹਿੰਦੇ ਦੇਖ, ਤੂੰ ਪਰਮਾਤਮਾ ਦਾ ਨਾਮ ਭੁਲਾ ਕੇ, ਪਰਮਾਤਮਾ ਦਾ ਨਾਮ ਵਿਸਾਰ ਕੇ ਤੇ ਇਹ ਆਪਣੇ ਮਨੋਂ ਮਾਇਆ ਵਿੱਚ ਰੰਗਿਆ ਰਹਿਣ ਕਰਕੇ ਆਪਣੀ ਜ਼ਿੰਦਗੀ ਬੇਅਰਥ ਗਵਾ ਰਿਹਾ ਹੈ। ਹੁਣ ਜਿਹੜੇ ਤਾਂ ਕੋਈ ਗੁਰੂ ਦੇ ਪਿਆਰੇ ਇਹ ਦੱਸਦੇ ਆ, ਸੰਤ ਜਨ ਹਨ, ਗੁਰਮੁਖ ਹਨ, ਜਾਂ ਸਤ ਸੰਗਤ ਕਹਿ ਲਈਏ, ਉਹ ਤੇ ਠੀਕ ਹੈ, ਉੱਥੇ ਜਾਣਾ ਮਾੜਾ ਨਹੀਂ, ਉੱਥੇ ਸੁਣਨਾ ਮਾੜਾ ਨਹੀਂ, ਜੋ ਸਾਨੂੰ ਗੁਰੂ ਜੀ ਦੀ ਬਾਣੀ ਨਾਲ ਜੋੜਦਾ ਹੈ। ਤੇ ਜਿਹੜਾ ਹੁਣ ਆਪਣੇ ਹੀ ਪੈਰਾਂ ਨਾਲ ਜੋੜ ਰਿਹਾ ਹੈ, ਉੱਥੇ ਜਾ ਕੇ ਅਸੀਂ ਕੀ ਕਰਨਾ ਹੈ? ਇਸ ਕਰਕੇ ਜਿਹੜਾ ਸਿੱਖ ਦਾ ਸੀਸ ਹੈ ਉਹ ਤੇ ਝੁਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ, ਤੇ ਵਾਸਾ ਅੰਦਰ ਬਾਣੀ ਦਾ ਹੋਣਾ ਚਾਹੀਦਾ ਹੈ ਸਿੱਖ ਦੇ ਅੰਦਰ। ਸਤਿਗੁਰੂ ਜੀ ਸਾਰੀਆਂ ਵਿਧੀਆਂ ਸਾਨੂੰ ਬਾਣੀ ਵਿੱਚ ਦੱਸ ਰਹੇ ਆ। ਗੁਰ ਸਤਿਗੁਰ ਕਾ ਜੋ ਸਿੱਖ ਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ, ਸਵੇਰੇ ਉੱਠੇ ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਪਾਤਸ਼ਾਹ ਕਹਿੰਦੇ ਅੰਮ੍ਰਿਤਸਰ ਦਾ ਇਸ਼ਨਾਨ ਹੋ ਜਾਂਦਾ ਜਿਹੜਾ ਮਨੁੱਖ ਭਾਈ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਪ੍ਰਮਾਤਮਾ ਦਾ ਨਾਮ ਜਪਦਾ ਹੈ। ਹੁਣ ਆਪਾਂ ਕਈ ਵਾਰੀ ਕਹਿੰਦੇ ਆ ਮੈਂ ਪਾਠ ਵੀ ਬਹੁਤ ਕਰਦਾ, ਮੈਂ ਜਪਜੀ ਸਾਹਿਬ ਦੇ ਪਾਠ ਵੀ ਕੀਤੇ ਜੀ, ਮੈਂ ਚੌਪਈ ਸਾਹਿਬ ਦੇ ਵੀ ਪਾਠ ਕੀਤੇ, ਫਿਰ ਵੀ ਮੇਰੀ ਅਰਦਾਸ ਨਹੀਂ ਪੂਰੀ ਹੋਈ। ਫਿਰ ਵੀ ਜੇ ਅਰਦਾਸ ਪੂਰੀ ਨਹੀਂ ਹੋ ਰਹੀ, ਸਾਨੂੰ ਗਾਂਹ ਜਾ ਕੇ ਪਤਾ ਲੱਗਦਾ ਉਸ ਕਰਮ ਦਾ ਕਿ ਇਸ ਕਰਮ ਦੇ ਵਿੱਚ ਹੈ ਕੀ ਸੀ। ਕਈ ਵਾਰੀ ਸਾਡੇ ਵਾਸਤੇ ਉਹ ਚੀਜ਼ਾਂ ਦੁੱਖ ਦਾ ਕਾਰਨ ਬਣੀਆਂ ਹੁੰਦੀਆਂ ਨੇ ਤੇ ਪਾਤਸ਼ਾਹ ਉਹ ਸਾਨੂੰ ਨਹੀਂ ਦੇਣਾ ਚਾਹੁੰਦੇ। ਇਸ ਕਰਕੇ ਫਿਰ ਵੀ ਉਹਦੇ ਘਰ ਦੇਰ ਹੈ, ਹਨੇਰ ਨਹੀਂ ਹੈ, ਸਮਾਂ ਲੱਗ ਸਕਦਾ ਹੈ। ਗੁਰੂ ਬੜਾ ਲੰਮਾ ਇਮਤਿਹਾਨ ਲੈ ਸਕਦਾ ਕਿ ਮੇਰਾ ਸਿੱਖ ਕਿੰਨਾ ਕੁ ਚਿਰ ਖੜਦਾ ਹੈ, ਕਿਉਂਕਿ ਬੜਾ ਕੁਝ ਸੁਣਨਾ ਪੈਂਦਾ ਹੈ, ਬੜਾ ਕੁਝ ਸਹਿਣ ਕਰਨਾ ਪੈਂਦਾ ਹੈ ਗੁਰੂ ਨਾਲ ਜੁੜਨ ਵਾਸਤੇ। ਕਹਿੰਦੇ ਆ ਦੁਨੀਆ ਦੇ ਲੋਕ, ਕਿੰਨੇ ਸਮਾਂ ਹੋ ਗਿਆ, ਕਿੰਨਾ ਸਮਾਂ ਹੋ ਗਿਆ ਤੈਨੂੰ ਗੁਰੂ ਦੇ ਚਰਨਾਂ ਵਿੱਚ ਜਾਂਦੇ ਨੂੰ, ਤੇ ਤੇਰੀ ਤੇ ਅਰਦਾਸ ਨਹੀਂ ਪੂਰੀ ਹੋਈ, ਤੇ ਆਪਾਂ ਮਨ ਟੁੱਟ ਜਾਂਦਾ ਹੈ। ਮਨ ਨਹੀਂ ਤੋੜਨਾ ਹੁੰਦਾ, ਗੁਰੂ ਜੀ ਤੇ ਪੂਰਾ ਭਰੋਸਾ ਰੱਖਣਾ ਚਾਹੀਦਾ। ਕੱਲ ਸੁਣਿਆ ਸੀ ਨਾ ਵੀ ਦੁੱਖ ਵੀ ਉਹਦੀ ਦਾਤ ਹੈ ਤੇ ਸੁੱਖ ਵੀ ਉਹਦੀ ਦਾਤ ਹੈ। ਗੁਰੂ ਤੋਂ ਭਰੋਸਾ ਨਹੀਂ ਕਦੇ ਤੋੜਨਾ ਚਾਹੀਦਾ। ਨਾਮ ਵਿਸਾਰ ਵਿਖਿਆ ਮਨ ਰਾਤੇ ਬਿਰਥਾ ਜਨਮ ਗਵਾਇਆ, ਇਹ ਵੇਲਾ ਫਿਰ ਹੱਥ ਨਾ ਆਵੇ। ਆ ਮਨੁੱਖਾ ਜਨਮ ਦਾ ਵੇਲਾ ਜਦੋਂ ਬੀਤ ਗਿਆ, ਪਾਤਸ਼ਾਹ ਕਹਿੰਦੇ ਇਹ ਹੱਥ ਵਿੱਚ ਨਹੀਂ ਆਉਣਾ, ਇਹ ਵੇਲਾ ਫਿਰ ਹੱਥ ਨਾ ਆਵੇ। ਅਨ ਦਿਨ ਸਦਾ ਪਛਤਾਏ, ਉਸ ਨੂੰ ਇਹ ਮਨੁੱਖਾ ਜਨਮ ਦਾ ਸਮਾਂ ਮੁੜ ਕੇ ਨਹੀਂ ਮਿਲਦਾ। ਇਸ ਵਾਸਤੇ ਉਹ ਹਮੇਸ਼ਾ ਹੱਥ ਮਲਦਾ ਰਹਿੰਦਾ। ਤਾਂ ਕਰਕੇ ਫਿਰ ਗੁਰੂ ਦੇ ਪਿਆਰੇ ਕਹਿੰਦੇ ਆ, ਭਾਈ ਇਹ ਤੇਰੇ ਕੋਲ ਸਮਾਂ ਹੈ। ਪਰ ਅਸੀਂ ਸ਼ੰਕਾ ਕਰ ਬੈਠਦੇ ਹਾਂ ਕਈ ਵਾਰੀ, ਜਿਵੇਂ ਕਹਿੰਦੇ ਕੋਈ ਨਾ ਮਹਾਪੁਰਸ਼ ਗੁਰੂ ਦੇ ਪਿਆਰੇ ਕਹਿ ਲਈਏ, ਸੰਤ ਜਨ ਕਹਿ ਲਈਏ, ਤੇ ਉਪਦੇਸ਼ ਕਰ ਰਹੇ ਸੀ, ਨਾਮ ਨਾਲ ਜੋੜ ਰਹੇ ਸੀ ਕਿ ਭਾਈ ਇਹ ਸਮਾਂ ਬਹੁਤ ਥੋੜੇ ਸਮੇਂ ਲਈ ਹੈ, ਇਹ ਸਮਾਂ ਬੀਤਦਾ ਜਾਂਦਾ ਹੈ ਤੇ ਇਹ ਮਨੁੱਖਾ ਜਨਮ ਨਾਮ ਜਪਣ ਲਈ ਮਿਲਿਆ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਜਦੋਂ ਆਪਾਂ ਨੂੰ ਪਤਾ ਹੈ ਵੀ ਬਾਰੀ ਹੈ ਤੇ ਬਾਰੀ ਅਨੁਸਾਰ ਫਿਰ ਜਿਹੜਾ ਕੰਮ ਨਾ ਕਰੀਏ ਤੇ ਬਾਰੀ ਹੈ ਜਿਹੜੀ ਉਹ ਲੰਘ ਜਾਂਦੀ ਹੈ। ਆਪਾਂ ਕਿੰਨੇ ਥਾਵਾਂ ਤੇ ਦੇਖਦੇ ਹਾਂ ਬਾਰੀਆਂ। ਜਦੋਂ ਆਪਾਂ ਕਿਤੇ ਕੋਈ ਚੀਜ਼ ਲੈਣ ਵੀ ਜਾਂਦੇ ਹਾਂ, ਆਪਾਂ ਲਾਈਨ 'ਚ ਲੱਗਦੇ ਹਾਂ, ਜੇ ਆਪਣੀ ਬਾਰੀ ਲੰਘ ਗਈ, ਆਪਾਂ ਉਰਾਂ ਪਰਾਂ ਚਲੇ ਗਏ, ਤਾਂ ਫਿਰ ਆਪਾਂ ਨੂੰ ਪਿੱਛੇ ਲੱਗਣਾ ਪੈਂਦਾ, ਫਿਰ ਬੜਾ ਟਾਈਮ ਲੱਗ ਜਾਂਦਾ ਹੈ। ਇਸੇ ਤਰ੍ਹਾਂ ਫਿਰ ਗੁਰੂ ਦੇ ਪਿਆਰੇ ਜੋ ਗੁਰੂ ਨਾਲ ਜੋੜਦੇ ਹਨ, ਉਹ ਦੱਸਦੇ ਹਨ ਕਿ ਭਾਈ ਗੁਰੂ ਨਾਲ ਜੁੜ, ਤੇ ਗੁਰੂ ਨੇ ਫਿਰ ਉਪਦੇਸ਼ ਦੇਣਾ ਹੈ। ਜਦੋਂ ਗੁਰੂ ਨਾਲ ਜੁੜ ਗਿਆ, ਆਪਾਂ ਕਿਸੇ ਨੂੰ ਕਹਿ ਦਈਏ ਵੀ ਗੁਰੂ ਨਾਲ ਜੁੜ, ਤੇ ਗੁਰੂ ਨਾਲ ਜੁੜ ਗਿਆ, ਉਪਦੇਸ਼ ਉਹਨੇ ਆਪੇ ਸੁਣਨਾ ਸ਼ੁਰੂ ਕਰ ਦੇਣਾ ਹੈ। ਤੇ ਜਦੋਂ ਐਸਾ ਉਪਦੇਸ਼ ਗੁਰੂ ਦੇ ਪਿਆਰੇ ਦਿੰਦੇ ਸੀ ਤੇ ਬੜੀਆਂ ਸੰਗਤਾਂ ਸੁਣਦੀਆਂ ਉਪਦੇਸ਼, ਬੜੇ ਲੋਕ ਜਾਂਦੇ ਵੀ ਗੱਲ ਚੰਗੀ ਹੈ, ਕੁਛ ਪੱਲੇ ਪੈਂਦਾ। ਬੜੇ ਲੋਕ ਜਾਂਦੇ, ਇਲਾਕੇ ਦੇ ਲੋਕ ਜਾਣ ਲੱਗ ਪਏ ਤੇ ਗੱਲ ਪਹੁੰਚਦੀ ਪਹੁੰਚਦੀ ਰਾਜੇ ਕੋਲ ਪਹੁੰਚ ਗਈ। ਕਹਿੰਦੇ ਜੀ ਬੜੇ ਲੋਕ ਜਾਂਦੇ ਆ ਉਹਦੇ ਅਹਿਲਕਾਰ, ਕਹਿੰਦੇ ਵੀ ਆਪਾਂ ਵੀ ਜਾ ਕੇ ਵੇਖੀਏ। ਹੁਣ ਰਾਜਾ ਆਪਣੇ ਰੰਗਾਂ ਵਿੱਚ ਮਸਤ ਸੀ, ਰੋਜ਼ ਨਵੀਆਂ ਨਵੀਆਂ ਪੁਸ਼ਾਕਾਂ ਪਹਿਨਣੀਆਂ ਤੇ ਰੋਜ਼ ਆਪਣੇ ਖਾਣਿਆਂ 'ਚ ਮਸਤ ਰਹਿਣਾ, ਆਪਣੀਆਂ ਸੇਜਾਂ ਦੇ ਆਨੰਦ ਮਾਣਨੇ। ਕਿੱਥੇ ਰੱਬ ਚੇਤੇ ਸੀ? ਬਿਲਕੁਲ ਚੇਤੇ ਨਹੀਂ ਆਉਂਦਾ ਸੀ ਰੱਬ, ਪਰਮਾਤਮਾ ਦਾ ਨਾਮ ਚੇਤੇ ਨਹੀਂ ਸੀ। ਪਰ ਫਿਰ ਵੀ ਬਿਧ ਬਣੀ ਕਰਮ ਜਾਗੇ। ਰਾਜਾ ਸੋਚਦਾ ਹੈ ਵੀ ਆਪਾਂ ਵੀ ਜਾ ਕੇ ਵੇਖੀਏ ਇਹੋ ਜਿਹਾ ਕਿਹੋ ਜਿਹਾ ਫਕੀਰ ਹੈ, ਕਿਤੇ ਆਪਣੇ ਇਲਾਕੇ ਵਿੱਚ ਪਖੰਡ ਨਾ ਫੈਲਾ ਰਿਹਾ ਹੋਵੇ। ਰਾਜਾ ਸ਼ੰਕਾਵਾਦੀ ਸੀ। ਜਦੋਂ ਵੇਖਿਆ ਕਿ ਬੜਾ ਮਨ ਲਾ ਕੇ ਸੁਣਦੇ ਆ ਫਕੀਰ ਨੂੰ ਲੋਕ, ਰਾਜਾ ਚਲਿਆ ਗਿਆ ਕੋਲ, ਸਾਨੂੰ ਵੀ ਕੋਈ ਉਪਦੇਸ਼ ਦਿਓ ਜੀ। ਉਹ ਕਹਿੰਦੇ ਵੀ ਰਾਜਨ ਤੂੰ ਆਇਆ ਬੜਾ ਲੇਟ ਹੈ। ਉਹ ਫਕੀਰ ਕਹਿੰਦਾ ਤੂੰ ਆਇਆ ਬੜਾ ਲੇਟ ਹੈ, ਕਿੰਨਾ ਕੁ ਲੇਟ ਹੋ ਗਿਆ, ਤੇਰੇ ਕੋਲ ਸਮਾਂ ਹੀ ਬਹੁਤ ਥੋੜਾ ਰਹਿ ਗਿਆ। ਕਿਉਂਕਿ ਰਾਜਾ ਜ਼ਿਆਦਾ ਗੁਲਤਾਨ ਸੀ। ਫਿਰ ਰਮਜ ਮਾਰਦੇ ਐ ਗੁਰੂ ਦੇ ਪਿਆਰੇ ਸਾਧੂ ਫਕੀਰ, ਤਰੀਕਾ ਕੋਈ ਸਮਝਾਉਣ ਦਾ ਵੀ ਕਿਵੇਂ ਜੁੜ ਸਕਦਾ ਏ ਨਾਮ ਨਾਲ।
ਤੇਰਾ ਸਮਾਂ ਬਹੁਤ ਥੋੜਾ ਰਹਿ ਗਿਆ ਭਾਈ। ਫਿਰ ਵੀ ਮੇਰਾ ਕਿੰਨਾ ਕੁ ਸਮਾਂ ਰਹਿ ਗਿਆ? ਕਹਿੰਦੇ ਤੂੰ ਤੇ 7 ਦਿਨਾਂ 'ਚ ਮਰ ਜਾਣਾ। ਆਖੋ ਸਤਨਾਮ। ਤੇਰੇ ਕੋਲ 7 ਦਿਨ ਨੇ। ਹੁਣ ਮੌਤ ਦਾ ਨਾਂ ਸੁਣ ਕੇ ਤਰੇਲੀਆਂ ਆ ਗਈਆਂ ਰਾਜੇ ਨੂੰ। ਰੱਬ ਚੇਤੇ ਆ ਗਿਆ ਨਾਲ ਦੀ ਨਾਲ। ਉਹ ਮਨਾ ਵੇਲਾ ਤੇ ਬੀਤ ਗਿਆ। ਮੌਤ ਚੇਤੇ ਆ ਤਾਂ ਰੱਬ ਚੇਤੇ ਆ, ਜੇ ਰੱਬ ਚੇਤੇ ਆ ਤਾਂ ਮੌਤ ਚੇਤੇ ਆ। ਇਹ ਸੁਭਾਵਿਕ ਹੈ, ਜੇ ਪਰਮਾਤਮਾ ਚੇਤੇ ਆ ਤੇ ਮੌਤ ਚੇਤੇ ਆ, ਮੌਤ ਚੇਤੇ ਆ ਤਾਂ ਰੱਬ ਚੇਤੇ ਆ। ਨਾਮ ਵਿਸਾਰ ਵੇਖਿਆ ਮਨ ਰਾਤੇ, ਬਿਰਥਾ ਜਨਮ ਗਵਾਏ। ਜਦੋਂ ਗੱਲਾਂ ਸੁਣਾਈਆਂ ਕਿ ਤੂੰ ਤੇ ਭਾਈ ਨਾਮ ਨੂੰ ਭੁਲਾ ਕੇ ਦੇਖ, ਗੁਰੂ ਸਾਹਿਬ ਜੀ ਕਹਿੰਦੇ ਆ ਕਿ ਮਾਇਆ ਵਿੱਚ ਰੰਗਿਆ ਹੋਇਆ ਹੈ, ਤੂੰ ਤਾਂ ਆਪਣਾ ਜੀਵਨ ਵਿਅਰਥ ਗਵਾ ਲਿਆ ਹੈ, ਤੂੰ 7 ਦਿਨਾਂ 'ਚ ਮਰ ਜਾਣਾ ਹੈ। ਹੁਣ ਰਾਜੇ ਨੂੰ ਜਦੋਂ ਮੌਤ ਚੇਤੇ ਆ ਗਈ, ਭੁੱਲ ਗਿਆ ਸਾਰਾ ਕੁਝ। ਹੁਣ ਜਿਹੜੀ ਪੁਸ਼ਾਕ ਰੋਜ਼ ਬਦਲਦਾ ਸੀ, 2-2 ਦਿਨ ਨਹੀਂ ਬਦਲਦਾ। ਖਾਣਾ ਵੀ ਹੁਣ ਹਿਸਾਬ ਨਾਲ ਹੀ ਖਾਂਦਾ। ਤੇ ਸੋਚਣ ਲੱਗ ਪਿਆ ਵੀ ਕੀਤਾ ਕੀ ਜਾਏ। ਕਹਿੰਦਾ ਧਨ ਪਦਾਰਥ ਬਹੁਤ ਹੈ, ਕਿਉਂ ਨਾ ਪੁੰਨਦਾਨ ਕੀਤੇ ਜਾਣ, ਗਰੀਬਾਂ ਦੀ ਮਦਦ ਕਰੋ ਤੇ ਦਾਨ ਕਰੋ, ਵੱਧ ਤੋਂ ਵੱਧ ਪੁੰਨ ਕਰੋ। ਕਹਿੰਦੇ 7 ਦਿਨਾਂ ਦੇ ਵਿੱਚ ਰਾਜਾ ਟਿਕਿਆ ਨਾ। ਕਦੇ ਕਿਸੇ ਦੀ ਮਦਦ ਕਰਦਾ, ਕਦੇ ਕਿਸੇ ਨੂੰ ਦਾਨ ਕਰਦਾ, ਕਦੇ ਬਹਿ ਜਾਂਦਾ ਨਾਮ ਜਪਣ, ਪਰਮਾਤਮਾ ਦਾ ਨਾਮ ਲੈਂਦਾ। ਤੇ ਰਾਣੀਆਂ ਕਹਿੰਦੀਆਂ ਜੀ ਪੁਸ਼ਾਕ ਬਦਲ ਲਓ। ਕਹਿੰਦਾ ਕੋਈ ਗੱਲ ਨਹੀਂ, ਪੁਸ਼ਾਕ ਕਾਹਦੇ ਵਾਸਤੇ ਬਦਲਣੀ ਹੈ, ਕੋਈ ਗੱਲ ਨਹੀਂ, ਮੈਂ ਇਦਾਂ ਹੀ ਠੀਕ ਆ। ਚਿੰਤਾ ਵੀ ਹੈ ਰਾਜੇ ਨੂੰ ਤੇ ਨਾਮ ਜਪਣ ਦੀ ਕੋਸ਼ਿਸ਼ ਵੀ ਕਰਦਾ। ਜਦੋਂ ਸਮਾਂ ਬੀਤ ਗਿਆ, ਹੁਣ ਫਿਰ ਕਿੱਥੇ ਟਿਕਾ ਫੜਦਾ। ਨੈਣੋ ਨੀਰ ਬਹਿ ਤਨ ਕੀਨਾ ਭਏ ਕੇਸ ਦੁੱਧਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ ਅਬ ਕਿਆ ਕਰੇ ਪ੍ਰਾਨੀ। ਜਦੋਂ ਅੱਖਾਂ 'ਚੋਂ ਪਾਣੀ ਵਹਿਣ ਲੱਗ ਜਾਂਦਾ, ਪੈਰ ਡਗਮਗਾਉਣ ਲੱਗ ਜਾਂਦੇ ਨੇ, ਗਲਾ ਵੀ ਚੰਗੀ ਤਰ੍ਹਾਂ ਸਾਥ ਨਹੀਂ ਦਿੰਦਾ। ਫਿਰ ਇਹ ਕਹਿੰਦਾ ਮੈਂ ਨਾਮ ਜਪਾਂਗਾ ਤੇ ਬੁੱਢਾ ਹੋ ਕੇ ਨਾਮ ਜਪਾਂਗਾ। ਜਵਾਨੀ ਹੋਰ ਕੰਮਾਂ 'ਚ ਹੀ ਲੰਘ ਜਾਂਦੀ ਹੈ, ਜਵਾਨੀ ਮਾਣ ਹੰਕਾਰ ਵਿੱਚ ਲੰਘ ਜਾਂਦੀ ਹੈ, ਨਾਮ ਚੇਤੇ ਨਹੀਂ ਆਉਂਦਾ। ਉਦੋਂ ਇਦਾਂ ਲੱਗਦਾ ਐਵੇਂ ਬਣਾਈਆਂ ਹੋਈਆਂ ਗੱਲਾਂ ਨੇ। ਤੇ ਹੌਲੀ ਹੌਲੀ 5 ਦਿਨ ਲੰਘੇ, 6 ਦਿਨ ਲੰਘੇ, 7ਵਾਂ ਦਿਨ ਆ ਗਿਆ, ਦਿਨ 8ਵਾਂ ਵੀ ਆ ਗਿਆ ਰਾਜੇ ਨੂੰ। ਰਾਜਾ ਹੈਰਾਨ ਹੋ ਗਿਆ ਵੀ ਆਪਾਂ ਤੇ ਬਚ ਗਏ, ਮਰੇ ਨਹੀਂ। ਹੁਣ ਰਾਜੇ ਨੂੰ ਗੁੱਸਾ ਵੀ ਆਇਆ ਵੀ ਫਕੀਰ ਹੈ ਨਾ ਜਿਹੜਾ, ਇਹਨੇ ਰਾਜੇ ਮੈਨੂੰ ਰਾਜਾ ਨਹੀਂ ਸਮਝਿਆ, ਮੈਨੂੰ ਝੂਠ ਬੋਲਿਆ ਕਿ ਤੂੰ 7 ਦਿਨਾਂ 'ਚ ਮਰ ਜਾਣਾ ਹੈ।
ਇਹ ਕਹਿੰਦਾ ਵੀ ਚਲੋ ਆਪਾਂ ਉਸ ਫਕੀਰ ਨੂੰ ਮਿਲਦੇ ਹਾਂ ਦੁਬਾਰਾ ਜਾ ਕੇ। ਜਦੋਂ 8ਵਾਂ ਦਿਨ ਆ ਗਿਆ, ਰਾਜਾ ਖੁਸ਼ ਵੀ ਹੈ ਤੇ ਗੁੱਸੇ ਵਿੱਚ ਵੀ ਹੈ। ਜਾ ਕੇ ਫਕੀਰ ਨੂੰ ਪੁੱਛਦਾ, ਫਕੀਰ ਜੀ ਤੁਹਾਡਾ ਬਚਨ ਝੂਠ ਨਿਕਲ ਗਿਆ। ਉਹ ਕਹਿੰਦੇ ਦੱਸ ਬਈ ਕਿਵੇਂ ਝੂਠ ਨਿਕਲਿਆ? ਤੂੰ ਤੇ ਕਹਿੰਦਾ ਸੀ ਵੀ ਤੈਂ 7 ਦਿਨਾਂ 'ਚ ਮਰ ਜਾਣਾ ਹੈ, ਤੇ ਮੈਨੂੰ ਤੇ 8ਵਾਂ ਦਿਨ ਹੈ ਅੱਜ। ਉਹ ਫਕੀਰ ਆਖਣ ਲੱਗਾ, ਰਾਜਨ ਬਹਿ ਜਾ, ਘਬਰਾ ਨਾ, ਪਹਿਲਾਂ ਗੱਲ ਸੁਣ ਮੇਰੀ, ਬਹਿ ਕੇ ਵੇਖ। ਪਹਿਲਾਂ ਇਹ ਦੱਸ ਵੀ ਤੂੰ 7 ਦਿਨ ਕਰਦਾ ਕੀ ਰਿਹਾ? ਕਹਿੰਦਾ ਮੈਂ 7 ਦਿਨਾਂ ਵਿੱਚ ਬੜੇ ਪੁੰਨ ਕੀਤੇ, ਬੜੇ ਦਾਨ ਕੀਤੇ, ਬੜਾ ਸਿਮਰਨ ਕੀਤਾ, ਬੜੀ ਬੰਦਗੀ ਕੀਤੀ। ਅਸੀਂ ਵੀ ਬੰਦਗੀ ਕਰਦੇ ਹਾਂ। ਵਾਹਿਗੁਰੂ ਨਾ ਕਰੇ ਥੋੜਾ ਜਿਹਾ ਦੁੱਖ ਆ ਜੇ ਨਾ, ਉਦੋਂ ਬਹੁਤ ਬਹਿੰਦਾ, ਅੰਮ੍ਰਿਤ ਵੇਲੇ ਉੱਠਦਾ, ਚੌਕੜਾ ਲਾਉਂਦਾ ਕਿ ਕੇਰਾਂ ਹਸਪੀਟਲ 'ਚ ਛੁੱਟੀ ਮਿਲ ਜਾਏ ਬਸ, ਪਰਮਾਤਮਾ ਮੈਂ ਤੇਰਾ ਨਾਮ ਜਪਦਾ। ਉਦੋਂ ਭਾਵਨਾ ਕੁਝ ਹੋਰ ਬਣੀ ਹੁੰਦੀ, ਉਹ ਭਾਵਨਾ ਸਥਿਰ ਨਹੀਂ ਰਹਿੰਦੀ, ਉਹ ਭਾਵਨਾ ਰਹੇ। ਬੜੀ ਸ਼ਰਧਾ ਅੰਦਰ ਜਾਗਦੀ ਹੈ, ਕਿਉਂਕਿ ਦੁੱਖ ਆ ਗਿਆ ਤੇ ਰੱਬ ਚੇਤੇ ਆ ਗਿਆ, ਸੁੱਖ ਆ ਗਿਆ ਰੱਬ ਭੁੱਲ ਗਿਆ, ਪਰਮਾਤਮਾ ਵਿਸਰ ਗਿਆ। ਕਰਦਾ ਕੀ ਰਿਹਾ? ਬੜੇ ਪੁੰਨ ਦਾਨ ਕੀਤੇ ਜੀ, ਬੜੀ ਸੇਵਾ ਕੀਤੀ, ਬੜੀ ਭਗਤੀ ਕੀਤੀ। ਉਹ ਕਹਿੰਦਾ ਰਾਜਨ ਗੱਲ ਸੁਣ, ਤੂੰ ਬਹੁਤ ਪਦਾਰਥਾਂ ਵਿੱਚ ਮਸਤ ਸੀ, ਰੱਬ ਦਾ ਨਾਂ ਕਦੇ ਨਹੀਂ ਲੈਂਦਾ ਸੀ। ਤੈਨੂੰ ਸਮਝਾਉਣ ਦਾ ਯਤਨ ਕੀਤਾ, ਦੇਖ ਸਾਰੀ ਦੁਨੀਆ 7 ਦਿਨਾਂ ਵਿੱਚ ਤੁਰ ਜਾਂਦੀ ਹੈ। 7 ਦਿਨ ਨੇ ਨਾ ਹਫ਼ਤੇ ਦੇ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਜੁੰਮਾਵਾਰ, ਐਤਵਾਰ। ਵੇਖ 7 ਦਿਨ ਨੇ, 7 ਦਿਨਾਂ ਵਿੱਚ ਹੀ ਦੁਨੀਆ ਆਉਂਦੀ ਹੈ ਤੇ ਚਲੀ ਜਾਂਦੀ ਹੈ। ਤੇ ਆਪਾਂ ਵੀ ਰਾਜਨ 7 ਦਿਨਾਂ 'ਚ ਤੁਰ ਜਾਣਾ ਹੈ, ਪਰ ਤੂੰ ਵੱਤ ਨਹੀਂ ਸੰਭਾਲੀ। ਵੇਖ ਬਾਣੀ ਕਹਿੰਦੀ ਹੈ, ਜਿੰਨੀ ਐਸਾ ਹਰ ਨਾਮ ਨਾ ਚੇਤੇ, ਉਸੇ ਕਾਹੇ ਜੱਗ ਆਏ RAM ਰਾਜੇ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਬੱਤੈ ਹਰ ਨਾਮ ਨਾ ਬੀਜਿਓ, ਆ ਬੱਤ ਹੈ ਭਾਈ ਨਾਮ ਬੀਜਣ ਦੀ। ਹੁਣ ਬੱਤੈ ਹਰ ਨਾਮ ਨਾ ਬੀਜੋ, ਅੱਗੇ ਭੁੱਖਾ ਕਿਆ ਖਾਏ, ਮਨ ਮੁਖਾਂ ਨੋ ਫਿਰ ਜਨਮ ਹੈ, ਨਾਨਕ ਹਰ ਭਾਏ। ਮਨ ਦੇ ਪਿੱਛੇ ਤੁਰਨ ਵਾਲੇ ਨੂੰ ਫਿਰ ਫਿਰ ਜਨਮ ਲੈਣਾ ਪੈਂਦਾ, ਫਿਰ ਫਿਰ ਮਰਨਾ ਪੈਂਦਾ। ਅੱਜ ਦੇ ਸ਼ਬਦ ਵਿੱਚ ਆਪਾਂ ਪੜ੍ਹ ਰਹੇ ਸੀ, ਨਾਮ ਵਿਸਾਰ ਵਿਖਿਆ ਮਨ ਰਾਤੇ, ਬਿਰਥਾ ਜਨਮ ਗਵਾਏ। ਪਰਮਾਤਮਾ ਦੇ ਨਾਮ ਨੂੰ ਭੁਲਾ ਕੇ ਆਪਣੇ ਮਨੋਂ, ਆਪਣੇ ਮਨ ਨੂੰ ਇਹ ਸੰਸਾਰ ਮਾਇਆ ਵਿੱਚ ਰੰਗ ਲਿਆ ਤੇ ਜ਼ਿੰਦਗੀ ਬੇਅਰਥ ਜਾ ਰਹੀ ਹੈ। ਇਹ ਵੇਲਾ ਫਿਰ ਹੱਥ ਨਾ ਆਵੇ, ਇਹ ਵੇਲਾ ਫਿਰ ਹੱਥ ਨਾ ਆਵੇ, ਅਨਦਿਨ ਸਦਾ ਪਛਤਾਏ। ਗੁਰੂ ਸਾਹਿਬ ਜੀ ਕਹਿੰਦੇ ਆ ਨਾ ਕਿ ਇਹ ਮਨੁੱਖਾ ਜਨ ਸਮਾਂ ਮੁੜ ਨਹੀਂ ਮਿਲਦਾ, ਇਸ ਵਾਸਤੇ ਸਦਾ ਹੱਥ ਮਲਦਾ ਰਹਿ ਜਾਏਗਾ। ਮਰ ਮਰ ਜਨਮੈ ਕਦੇ ਨਾ ਬੂਝੈ, ਬਿਸਟਾ ਮਾਹੇ ਸਮਾਏ। ਉਹ ਸਦਾ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਤੇ ਸਹੀ ਜੀਵਨ ਰਾਹ ਨੂੰ ਸਮਝ ਹੀ ਨਹੀਂ ਸਕਦਾ ਤੇ ਵਿਕਾਰਾਂ ਦੇ ਮੰਦ ਕਰਮ ਵਿੱਚ ਲੀਨ ਹੋ ਜਾਂਦਾ ਹੈ। ਗੁਰਮੁਖ ਨਾਮ ਰਤੇ ਸੇ ਉਦਰੇ, ਗੁਰ ਕਾ ਸ਼ਬਦ ਵਿਚਾਰ। ਇਸ ਕਰਕੇ ਪਾਤਸ਼ਾਹ ਕਹਿੰਦੇ ਆ ਭਾਈ ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਹਰੀ ਨਾਮ ਰੰਗ ਵਿੱਚ ਰੰਗੇ ਰਹਿੰਦੇ ਹਨ ਤੇ ਗੁਰੂ ਦੇ ਸ਼ਬਦ ਨੂੰ ਮਨ ਵਿੱਚ ਵਸਾ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਨ। ਜੀਵਨ ਮੁਕਤ ਹਰ ਨਾਮ ਧਿਆਇਆ, ਹਰ ਰਾਖਿਆ ਉਰ ਧਾਰ। ਇਸ ਕਰਕੇ ਭਾਈ ਜਿਹੜੇ ਮਨੁੱਖ ਪ੍ਰਮਾਤਮਾ ਜੀ ਦੇ, ਵਾਹਿਗੁਰੂ ਜੀ ਦੇ ਨਾਮ ਨੂੰ ਸਿਮਰਦੇ ਹਨ, ਪ੍ਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦੇ ਹਨ, ਉਹ ਜਿਉਂਦੇ ਹੀ ਦੁਨੀਆ ਦੀ ਕਿਰਤਕਾਰ ਕਰਦੇ ਹੋਏ ਵਿਕਾਰਾਂ ਤੋਂ ਖਲਾਸੀ ਪਾ ਲੈਂਦੇ ਹਨ। ਮਨ ਤਨ ਨਿਰਮਲ ਨਿਰਮਲ ਮਤ ਊਤਮ, ਊਤਮ ਬਾਣੀ ਹੋਈ। ਉਹਦਾ ਮਨ ਪਵਿੱਤਰ ਹੋ ਜਾਂਦਾ ਹੈ ਗੁਰੂ ਜੀ ਦੇ ਸ਼ਬਦ ਨਾਲ। ਦੇ ਸਾਬੂਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਮਨ ਤਨ ਨਿਰਮਲ ਨਿਰਮਲ ਮਤ ਊਤਮ, ਊਤਮ ਬਾਣੀ ਹੋਈ। ਪਾਤਸ਼ਾਹ ਕਹਿੰਦੇ ਉਹਦਾ ਮਨ ਭਾਈ ਪਵਿੱਤਰ ਹੋ ਜਾਂਦਾ ਹੈ ਤੇ ਉਹਨਾਂ ਦਾ ਸਰੀਰ ਵੀ ਪਵਿੱਤਰ ਹੋ ਜਾਂਦਾ ਹੈ, ਉਹਨਾਂ ਦੀ ਮੱਤ ਵੀ ਉੱਚੀ ਹੋ ਜਾਂਦੀ ਹੈ, ਉਹਨਾਂ ਦੀ ਬੋਲ ਚਾਲ ਵੀ ਉੱਤਮ ਹੋ ਜਾਂਦੀ ਹੈ। ਇਹ ਗੁਣ ਨੇ ਪਰਮਾਤਮਾ ਜੋ ਸਾਨੂੰ ਬਖਸ਼ਿਸ਼ ਕਰਦਾ ਹੈ। ਏਕੋ ਪੁਰਖ ਏਕ ਪ੍ਰਭ ਜਾਤਾ, ਦੂਜਾ ਅਵਰ ਨਾ ਕੋਈ। ਉਹ ਮਨੁੱਖ ਇੱਕ ਸਰਵ ਵਿਆਪਕ ਪ੍ਰਭੂ ਨਾਲ ਹੀ ਡੂੰਘੀ ਸਾਂਝ ਪਾਈ ਰੱਖਦੇ ਆ ਤੇ ਪ੍ਰਭੂ ਤੋਂ ਬਿਨਾਂ ਹੋਰ ਕੋਈ ਹੋਰ ਦੂਜਾ ਉਹਨਾਂ ਨੂੰ ਕਿਤੇ ਨਜ਼ਰ ਨਹੀਂ ਆਉਂਦਾ, ਦਿਸਦਾ ਨਹੀਂ ਹੈ। ਆਪੇ ਕਰੇ ਕਰਾਏ ਪ੍ਰਭ ਆਪੇ, ਆਪੇ ਨਦਰ ਕਰੇ। ਪਾਤਸ਼ਾਹ ਕਹਿੰਦੇ ਪ੍ਰਭੂ ਆਪ ਹੀ ਸਭ ਕੁਝ ਕਰਦਾ ਤੇ ਜੀਵਾਂ ਪਾਸੋਂ ਕਰਵਾਉਂਦਾ, ਆਪ ਹੀ ਮਿਹਰ ਦੀ ਨਿਗਾਹ ਜੀਵਾਂ ਉੱਤੇ ਕਰਦਾ ਹੈ। ਇਸ ਕਰਕੇ ਅਰਦਾਸ ਕਰਨੀ ਹੈ, ਪਾਤਸ਼ਾਹ ਮੇਰੇ ਤੇ ਮਿਹਰ ਦੀ ਨਿਗਾਹ ਕਰੋ। ਮਨ ਤਨ ਰਾਤਾ ਗੁਰ ਕੀ ਬਾਣੀ, ਸੇਵਾ ਸੁਰਤ ਸਮੇਂ। ਜਿਸ ਮਨੁੱਖ ਉੱਤੇ ਮਿਹਰ ਦੀ ਨਿਗਾਹ ਕਰਦਾ, ਉਹਦਾ ਮਨ ਉਹਦਾ ਤਨ ਗੁਰੂ ਦੀ ਬਾਣੀ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ, ਉਹਦੀ ਸੁਰਤ ਪ੍ਰਭੂ ਭਗਤੀ ਵਿੱਚ ਲੀਨ ਹੋ ਜਾਂਦੀ ਹੈ। ਅੰਤਰ ਵਸਿਆ ਅਲਖ ਭੇਵਾ, ਗੁਰਮੁਖ ਹੋਏ ਲਖਾਏ। ਉਹਦੇ ਅੰਦਰ ਅਲਖ ਅਤੇ ਅਭੇਵ ਪਰਮਾਤਮਾ ਪ੍ਰਭੂ ਪ੍ਰਗਟ ਹੋ ਜਾਂਦਾ ਹੈ। ਹੈ ਅੰਦਰੀ ਪਰ ਫਿਰ ਪ੍ਰਗਟ ਹੋ ਜਾਂਦਾ। ਸਭ ਕੁਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੈ ਸੋ ਭਰਮ ਭੁਲਾਹੀ। ਬਾਹਰ ਕੁਛ ਵੀ ਨਹੀਂ ਹੈ, ਤੇਰੇ ਅੰਦਰ ਹੀ ਹੈ। ਮਹਾਰਾਜ ਕਹਿੰਦੇ ਆ ਪਰ ਤੂੰ ਪ੍ਰਗਟ ਕਰਨਾ ਹੈ। ਗੁਰੂ ਦੇ ਸਨਮੁਖ ਹੋ ਕੇ ਉਹ ਅੰਦਰ ਵਸਦੇ ਪ੍ਰਭੂ ਨੂੰ ਵੇਖ ਲੈਂਦਾ ਹੈ। ਨਾਨਕ ਜਿਸ ਭਾਵੈ ਤਿਸ ਆਪੇ ਦੇਵੈ, ਭਾਵੈ ਤਿਵੈ ਚਲਾਏ। ਇਸ ਤਰ੍ਹਾਂ ਭਾਈ ਜਿਹੜਾ ਮਨੁੱਖ ਪ੍ਰਭੂ ਨੂੰ ਭਾ ਜਾਂਦਾ ਹੈ, ਉਹਨੂੰ ਚੰਗਾ ਲੱਗਦਾ ਹੈ, ਉਹਨੂੰ ਇਹ ਦਾਤ ਬਖਸ਼ਦਾ ਹੈ। ਜਿਵੇਂ ਉਸ ਦੀ ਰਜ਼ਾ ਹੁੰਦੀ ਹੈ, ਜੀਵਾਂ ਨੂੰ ਜੀਵਨ ਰਾਹ ਉੱਤੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਤੋਰਦੇ ਹਨ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।